ਕਿੰਨੀ?
2000 ਦੇ ਲੋ ਛੋੜ।
18 ਦੀ?
ਉਹ ਜੇ ਵੀਡੀਓ ਨਾ ਵੇਖ ਲੈ ਕੋਈ ਤੇ।
15 ਦੀ।
15 ਦੀ। ਜੇ ਪੈਸੇ ਕੱਟ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਬੜੀ ਕਿਰਪਾ ਬਾਬੇ ਪਾਲਾਂ ਦੀ ਭਿੰਡਰ ਸਾਹਿਬ।
ਤੇ ਵੱਲੇ ਮੰਡੀ ਪਹੁੰਚ ਚੁੱਕੇ ਆ।
ਪਹੁੰਚੇ, ਪਹੁੰਚੇ ਭਿੰਡਰ ਸਾਹਿਬ।
ਲਾਤੀਆਂ ਰੌਣਕਾਂ।
ਰੌਣਕਾਂ ਪੂਰੀਆਂ ਲਾਈਆਂ ਅੱਜ
ਤੇ। ਜਿਹੜਾ ਉਹ ਕੀਤਾ ਹੈ ਕਰ ਆਇਆ ਹੈਂ?
ਕਿਰਪਾ ਸਤਿਗੁਰ ਦੀ ਪੂਰੀ ਤੇ।
ਠੀਕ, ਠੀਕ, ਠੀਕ।
ਹਾਂਜੀ, ਹਾਂਜੀ।
ਨਹੀਂ, ਨਹੀਂ, ਲਾਇਆ ਹੈ ਨਾ ਆਪਣਾ।
ਲੰਗਰ ਲਾਇਆ ਭਾਜੀ, ਸਮਾਪਤੀ ਹੋ ਗਈ ਮੁੜ ਕੇ।
ਅੱਛਾ, ਕਰ ਆਏ ਆ, ਠੀਕ।
ਮੁੜ ਕੇ ਦੂਜਾ ਚੱਲ ਪਿਆ ਲੰਗਰ।
ਤੇ ਕਿੰਨੀਆਂ ਲਿਆਂਦੀਆਂ?
ਆਏ ਚਾਰ ਲਿਆਏ, ਦੋ ਵਿਕ ਗਈਆਂ, ਦੋ ਰਹਿ ਗਈਆਂ।
ਅੱਛਾ, ਚਾਰ ਲਿਆਏ, ਦੋ ਵਿਕ ਗਈਆਂ, ਦੋ। ਠੀਕ, ਠੀਕ ਆ। ਤਾਂ ਮੋਬਾਈਲ ਨੰਬਰ?
ਮੋਬਾਈਲ ਨੰਬਰ 8427418615 ਤੇ WhatsApp ਚੱਲਦਾ ਜੀ।
ਠੀਕ, ਠੀਕ ਆ।
ਹਾਂਜੀ, ਹਾਂਜੀ।
ਤੇ ਕਿੰਨਾ ਦੁੱਧ ਬੈੜ ਥੱਲੇ?
ਇਹਦੇ ਕੋਲ 15 ਕਿਲੋ ਭਿੰਡਰ ਸਾਹਿਬ।
15 ਕਿਲੋ।
ਮੰਡੀ ਭਾਵੇਂ 25 ਕਿਲੋ ਦਾ ਹੀ ਸੂਈ ਆ, ਕਿਹੜੀ ਗੱਲ ਆ।
ਨਹੀਂ, ਨਹੀਂ, ਦੱਸਾਂਗੇ।
ਘਰ ਆ ਚੱਲੂ ਇਹਨਾਂ ਘਰ ਆ ਹਿਸਾਬ ਚੱਲੂ।
ਹਾਂਜੀ, ਹਾਂਜੀ।
ਤੇ ਪਿੱਛੇ ਕੀ ਆ?
ਵੱਛਾ।
ਅੱਛਾ।
ਹਾਂਜੀ, ਹਾਂਜੀ।
ਖੋਲੀਏ ਥੋੜੀ?
ਖੋਲ ਦੇ ਭਿੰਡਰ ਸਾਹਿਬ।
ਠੀਕ।
ਖੋਲੀ ਥੋੜੀ।
ਨਹੀਂ, ਥੋੜੀ ਖੋਲ ਲਾ।
ਲੰਮੀ ਖੋਲ ਓਏ, ਥੋੜੀ ਨਾ।
ਕਿੰਨਵਾਂ ਸੂਆ?
ਹਾਂਜੀ।
ਸੂਆ ਕਿੰਨਵਾਂ ਵਾ? ਆਹ ਵੇਖੋ, ਚੰਗੀ ਵੈੜ ਆ, ਐ ਪੂਰੀ ਕਾਇਮ ਆ। ਆਹ ਵੇਖੋ, ਐ ਪੂਰੀ ਨਖਰਾਬਾਜ਼ ਆ।
ਜਰਸੀ ਪੰਜਾਬ ਵਾਲੀ, ਅੱਖਾਂ ਮੋਟੀਆਂ।
ਪੰਜਾਬ ਵਾਲੀ ਜਰਸੀ ਵੀਰ ਦੱਸਦਾ।
ਜਰਸੀ ਪੰਜਾਬ ਵਾਲੀ ਆ ਜੀ।
ਤੇ ਮੋਟੀ ਅੱਖ।
ਮੋਟੀ ਅੱਖ ਵਾਲੀ।
ਹਾਂ। ਕਿੰਨੇ ਕੁ ਦਿਨਾਂ ਦਾ ਸੂਆ ਵਾ?
ਸੂਆ 15 ਸਾਹਿਬ, ਭਿੰਡਰ ਸਾਹਿਬ, 15 ਦਿਨਾਂ ਦਾ।
ਅੱਛਾ, 15 ਦਿਨਾਂ ਦਾ।
ਹਾਂਜੀ, ਹਾਂਜੀ।
ਤੇ ਕੀ ਕਰਨਾ ਮੁੱਲ?
ਮੁੱਲ ਕਰ ਲਈਏ 1.60।
ਤੇ ਛੋਟ ਕਿੰਨੀ ਕਰਨੀ ਆ?
ਲੱਖ ਪੂਰਾ ਹੀ।
ਲੱਖ?
ਲੱਖ ਪੂਰਾ ਹੀ।
ਠੀਕ ਆ।
ਹਾਂਜੀ।
ਤੇ ਹੋਰ ਮਾਣ ਤਾਣ?
55,000 ਦੀ।
55,000 ਦੀ?
55,000 ਦੀ।
ਠੀਕ, ਠੀਕ ਆ।
ਹਾਂਜੀ।
ਤੇ ਉਹ ਦੂਜੀ?
ਦੂਜੀ ਛੋਟਾ ਜਿਹਾ ਭਾਅ ਵਾ।
ਉਹ ਨਿੱਕਾ ਹੀ ਆ?
ਛੋਟਾ ਜਿਹਾ ਝੁੰਗਾ।
ਅੱਛਾ, ਝੁੰਗਾ ਵਾ।
ਝੁੰਗਾ, ਝੁੰਗਾ
ਇਹ ਨਾ ਵੱਧ ਕਰਦੀ।
ਆਫਰ, ਆਫਰ ਉਹਦਾ।
ਠੀਕ ਆ। ਅੱਛਾ, ਗਿਫਟ ਆ। ਕਿੰਨਾ ਦੁੱਧ?
9 ਕਿਲੋ ਜੀ।
9 ਕਿਲੋ?
ਹਾਂਜੀ, ਹਾਂਜੀ।
ਲੀਟਰ ਵਾਲਾ?
ਲੀਟਰ ਵਾਲਾ ਜੀ।
ਠੀਕ, ਠੀਕ। ਹਾਂਜੀ, ਹਾਂਜੀ। ਤੇ ਸੂਆ ਕਿੰਨਵਾਂ?
ਤੀਜਾ ਜੀ।
ਭਾਵੇਂ ਚੌਥਾ ਲਾ ਲੇ ਕੋਈ।
ਪੰਜਵਾਂ ਲਾ ਲੇ ਕੋਈ ਭਾਵੇਂ।
ਆਹੋ ਵੀ ਆਪਾਂ ਤੁਸੀਂ ਕਿਹੜਾ ਘਰ ਸੂਈ ਤੁਹਾਡੇ?
ਪੰਜਵਾਂ ਵੇਚ ਲੈ ਕੋਈ ਵੀਰ ਆਪਣੀ ਸਮਝ ਨਾਲ ਲਵੇ।
ਆ ਸਮਝ ਨਾਲ ਲਵੇ ਆਪਣੀ ਨਾਲ।
ਲਵੇ ਵੱਡੇ ਭਾਜੀ।
ਤੇ ਸੂਈ ਕਦੋਂ ਕੁ ਦੀ ਆ?
ਮਹੀਨੇ ਡੇਢ ਦੀ ਜੀ।
ਪਿੱਛੇ ਵੱਛੀ ਕਿ ਵੱਛਾ?
ਵੱਛਾ ਹੈ ਜੀ।
ਖੋਲ ਇਹਨੂੰ।
ਲਓ ਜੀ।
ਚੰਗੀ ਜਰਸੀ ਸੋਹਣੀ ਆ, ਮੂੰਹ ਮਾ ਬਹੁਤ ਸੋਹਣਾ ਵਾ। ਪਿੱਛੋਂ ਵੱਡੀ ਆ। ਵੱਡੀ। ਥੋੜਾ ਜਿਹਾ ਲਿੱਸਾਪਨ ਹੈਗਾ ਜ਼ਰੂਰ ਆ। ਫੁਲਕਾਰੀ ਉੱਡ ਗਈ ਹਵਾ ਨਾਲ।
ਫੁਲਕਾਰੀ ਉੱਡ ਗਈ ਹਵਾ।
ਆ ਵੇਖ ਲਾ ਮਖੌਲ ਕਰਦਾ। ਇਹ ਜੋਗਾ ਮਖੌਲ ਕਰਦਾ, ਜੋਗਾ ਭਾਊ।
ਉਹ ਘੱਟ ਰੇਟ ਤੇ ਦੇ ਦੇ ਹੁਣ ਇਹਨੂੰ।
ਘੱਟ ਰੇਟ ਤੇ ਦੇ ਦੇ ਜੀ।
ਕਿੰਨਾ ਕੁ? ਗਿਫਟ ਕਰ ਦੇ, ਗਿਫਟ।
ਜੱਸ ਨਾ 28,000 ਦੀ।
ਹੈਂ?
28,000 ਦੀ।
ਨਹੀਂ, ਮਹਿੰਗੀ ਆ।
22,000 ਦੀ।
22 ਦੀ?
22,000।
ਹੋਰ? ਹੈਂ? ਕਿੰਨੀ?
18 ਦੀ।
ਉਹ ਜੇ ਵੀਡੀਓ ਨਾ ਵੇਖ ਲੇ ਕੋਈ ਤੇ ਵੀਡੀਓ ਦਾ ਹੋਰ ਮੁੱਲ ਘਟ ਜੂਗਾ।
1000 ਹੋਰ ਛੋਟ ਹੋ ਜੂਗੀ।
ਕਿੰਨੀ?
17 ਦੀ ਹੋ ਗਈ ਜੇ।
ਚੱਲ।
ਜੱਸ ਲੈ 15 ਦੀ।
15 ਦੀ। ਜੇ ਪੈਸੇ ਘਟਣਗੇ, ਜੱਗੀ ਯੋਗਾ ਇਹ ਪਾ ਕੇ ਦੇਣਗੇ ਇਹਨੂੰ।
ਪੂਰੇ। 1000 ਦੀ ਗੱਲ।
15,000।
ਚੱਜ ਨਾਲ ਬਹੁਤ, 14 ਦੀ ਜਾਣ ਦੋ।
ਲੋ, ਆਫਰ ਪਈ 14,000 ਦੀ ਵੈੜ। ਤੇ
ਉਹਨੇ ਆਪਣੇ ਆਖੇ ਨਹੀਂ ਕੁਸਕਣਾ, ਭਾਵੇਂ ਓਦਾਂ।
ਆਹ ਵੇਖੋ, ਜੱਗੀ ਵੀਰ ਆਂਹਦਾ ਵੀ ਆਪਣੇ ਆਖੇ ਜ਼ੂਮ ਨਹੀਂ ਕਰੂਗਾ ਉਹ।
ਭਾਵੇਂ ਓਦਾਂ ਕਿਸੇ ਨੂੰ ਫੜਾ ਦਈਏ ਅੱਜ ਸ਼ਾਮ।
ਅੱਛਾ, ਉਦਾਂ ਹੀ ਫੜਾ ਦਈਏ ਭਾਵੇਂ।
ਇਹ ਕਿਹੜੀ ਗੱਲ?
ਤੇ ਇਹ ਜੇ ਵੀਡੀਓ ਵੇਖ ਕੇ ਆ ਤੁਹਾਨੂੰ ਦੇ ਦੀਂ, ਤੇ ਜੇ ਪਹਿਲਾਂ ਵੇਖੀ ਤੇ ਫੇਰ ਤੇ ਚਲੋ ਹੋਰ ਕੋਈ ਦੇ ਦੀਂ।
ਗੱਲ ਵੱਖਰੀ, ਵੀਡੀਓ ਵਾਲੇ ਨੂੰ ਆ ਮੁੱਲ।
ਹਾਂ, ਵੀਡੀਓ ਵਾਲੇ ਦਾ ਮੁੱਲ ਆ। ਹੋਰ ਕਰਨੀ ਵੀਰ ਗੱਲਬਾਤ? ਆ ਰੌਣਕਾਂ ਲਾਤੀਆਂ ਵੀਰ ਨੇ।
ਪਰਸੋਂ ਵੀ YouTube ਤੇ ਪਿੰਡ ਲਾਵਾਂਗੇ ਭਾਜੀ, ਗੱਲ ਹੀ ਕੋਈ ਨਹੀਂ।
ਅੱਛਾ, ਪਿੰਡ ਲਾ ਦੇਣੀ ਆ।
ਡੰਗਰ ਘਰੇ ਬੱਝੇ, ਮਾਲ ਲਿਆ ਬਾਹਰ ਸਾਰਾ ਹੀ।
ਮੋਬਾਈਲ ਨੰਬਰ ਫੇਰ ਬੋਲ ਦੇ।
8427418615 ਤੇ WhatsApp ਚੱਲਦਾ ਜੀ।
ਬਟਾਰੀ। ਇਲਾਕਾ ਦੱਸ ਸਾਰਾ ਕਿੰਨਾ?
ਬਾਬਾ ਬਕਾਲਾ, ਅੰਮ੍ਰਿਤਸਰ 35 ਪੈਂਦਾ ਜੇ, ਤਰਨਤਾਰਨ 35 ਪੈਂਦਾ ਜੇ।
ਕਿਲੋਮੀਟਰ ਦੱਸ।
ਖਿਲਚੀਆਂ 2 ਕਿਲੋਮੀਟਰ ਪੈਂਦਾ ਜੇ, ਬਿਆਸ 7 ਪੈਂਦਾ ਜੇ ਤੇ ਖਡੂਰ ਸਾਹਿਬ 20 ਪੈਂਦਾ ਜੇ। ਮੇਨ ਰੋਡ ਤੋਂ ਹਾਈ ਤੇ ਸਰਕਾਰੀ ਸਕੂਲਾਂ ਕਰਾਂਗੇ 2 ਨੰਬਰ ਆਪਣੀ ਗਲੀ ਜੇ।
2 ਨੰਬਰ ਗਲੀ।
ਹਾਂ, 2 ਨੰਬਰ ਗਲੀ ਆ ਜੀ।
ਨਾਂ ਜੇ। ਹਾਂਜੀ।
ਉਹ ਵੀਰ ਥੱਕ ਗਿਆ ਵਾ, ਰੌਣਕਾਂ ਲੱਗ ਗਈਆਂ।
ਯਾਰੀ ਕਰਤੀ ਆ।
ਅੱਛਾ, ਚਲੋ।